ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਇੱਕ ਸੂਆ ਸਵਾਇਆ ਨਾਗਾ ਤੇ ਇੱਕ ਗੱਭਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
7528899646।
ਠੀਕ ਆ ਬਾਈ, ਦੋ ਨਾਗਾ ਜੀ ਅੱਜ?
ਦੋ ਨਗ ਆ ਵੀਰੇ।
ਮੁੱਲ ਛੋਟੇ ਛੋਟੇ ਹੀ ਆ ਫਿਰ?
ਛੋਟੇ ਛੋਟੇ ਅੱਗੇ ਵਾਂਗੂ ਵੀਰੇ ਆਪਣੇ।
ਕਿੱਧਰੋਂ ਸੂਈ ਤੋਂ ਸ਼ੁਰੂ ਕਰਕੇ?
ਸੂਈ ਤੋਂ ਕਰ ਲੈ ਵੀਰੇ ਸ਼ੁਰੂ।
ਸੂਆ ਕਿੰਨਵਾਂ ਜੀ?
ਰੀਜਨਲ ਵੀਰੇ ਦੂਜਾ ਸੂਆ ਵਾ।
ਕਦੋਂ ਸੂਈ ਆ ਜੀ?
ਤੇ ਮੰਨ ਲਾ ਤੜਕੇ 4 ਵਜੇ ਸੂਈ ਆ।
ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਬਾਈ।
ਜੇਰ ਡਨ ਆ ਜੀ?
ਜੇਰ ਵੀਰ ਬਣਾ ਦਿਖਾਇਆ ਅੰਦਰ ਪਈ ਆ।
ਦਿਖਾ ਦਿੰਨੇ ਆ ਜੀ। ਠੀਕ ਹੈ, ਕਿੰਨਾ ਕੁ ਕੱਢਿਆ ਵੀਰੇ ਬੋਲਾ?
ਬੋਲਾ ਆਪਾਂ 3 ਕਿਲੋ ਚੋਇਆ ਵੀਰੇ ਯਾਰ।
3 ਕੁ ਕਿਲੋ ਚ।
ਹਾਂ, ਮਕੋ ਬੱਚਾ ਜਾਵਾਂ 3 ਕਿਲੋ ਚੋਇਆ।
ਥਣਾ ਦੀ ਡਨ ਆ ਜੀ?
ਮੈਂ ਕਹਿੰਦਾ ਜਮਾ ਵੀਰੇ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਠੀਕ ਹੈ ਵੀਰੇ, ਸੋਹਣਾ ਮੋਟਾ ਥਣ ਲੱਗਿਆ ਤੇ ਆ ਇਧਰਲੇ ਪਾਸੇ ਜਿਹੜੀ ਫੁੱਟ ਜੀ ਹੈ ਵੀਰੇ ਮਾੜੀ ਜੀ।
ਹਾਂ, ਉਹ ਤਾਂ ਵੀਰੇ ਉਹੀ ਆ, ਇਹ ਤਾਂ ਕਿਹੜਾ ਮੂੰਹ ਵੀ ਹੈ ਨਹੀਂ ਇਹਦਾ।
ਠੀਕ ਆ ਜੀ, ਵੈਸੇ ਹੀ ਆ ਮਾੜੀ ਜੀ।
ਹਾਂ, ਦੁੱਧ ਬਈ ਪਿਛਲੇ ਸੂਏ 16 ਕਿਲੋ ਚੋਇਆ ਮਾਲਕਾਂ ਦਾ, ਕੱਦ ਵਾਲੀ ਆ।
ਕਿੰਨਾ ਪਾਜੂ ਵੀਰੇ ਦੁੱਧ? ਠੀਕ ਹੈ ਜੀ, ਬਾਕੀ ਵਜਨ ਵਾਲੀ ਹੈ ਜੀ, ਸੋਹਣਾ ਫਿਟਨੈਸ ਵਾਲਾ ਹਵਾਨਾ, ਬੱਚਾ ਮਗਰ ਆ ਜਾਂਦਾ ਜੀ ਬੱਚਾ।
ਹਾਂ,
ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ। 16 ਕਿਲੋ ਬਾਈ ਦੱਸਦਾ ਪਹਿਲੇ ਸੂਏ ਦਾ ਚੋਇਆ ਵਾ, ਦਿੱਤਾ ਵੀ ਹੋਊ।
ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜੀ ਬਹਿ ਜਾ ਕੋਈ ਚੱਕਰ।
ਵਜਨ ਵਾਲੀ ਆ ਵੀਰੇ, ਬਾਕੀ ਠੰਡੀ ਪੂਰੀ ਆ, ਬੇਫਿਕਰ ਹੋ ਜਾਓ। ਅੰਗ ਕ੍ਰੋਸ ਆ ਜਾਂਦਾ, ਕੱਦ ਕਾਠ ਵੀ ਚੰਗਾ ਆ ਜਾਂਦਾ, ਦੁੱਧ ਜਿੰਨਾ ਮਰਜ਼ੀ ਚੋ ਲਿਓ ਜੀ। ਬਾਕੀ ਥਣਾਂ ਦੀ ਡਨ ਹੋਊਗੀ, ਜੇਰ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਬਾਕੀ ਧਾਰਾ ਮਾਰ ਕੇ ਬਾਈ ਕਹਿੰਦਾ ਆਪਾਂ ਚੈੱਕ ਹੀ ਕਰਾਵਾਂਗੇ ਜੀ ਤੁਹਾਨੂੰ। ਬੱਚਾ ਮਗਰ ਬੱਚਾ, ਬੱਚੇ ਦਾ ਨਾੜੂਆ ਵੀ ਗਿੱਲਾ, ਬਾਕੀ ਚੈੱਕ ਕਰਾ ਦਿੰਨੇ ਆ ਜੀ ਤੁਹਾਨੂੰ, ਚੈੱਕ ਕਰ ਸਕਦੇ ਹੋ ਬੱਚੇ ਦਾ ਨਾੜੂਆ। ਲੈਣ ਦੇਣ ਜੀ ਵਾਲੀ ਡਿਮਾਂਡ ਵੀਰੇ ਜਮਾ ਇਹਦੀ?
ਵੀਰੇ ਆਪਾਂ ਅੱਗੇ ਵੀ ਮੁੱਲ ਲੈਣ ਦੇਣ ਲਈ ਕਰਦੇ, 45 ਦੇ ਵਿੱਚੋਂ ਮਾਨ ਤਾਨ ਕਰ ਦਾਂਗੇ।
45 ਚ ਜੀ?
ਹਾਂ, ਮੁੱਲ ਕੋਈ 50 ਨਹੀਂ 55 ਨਹੀਂ ਕਰਦੇ।
ਜਮਾ ਜਾਇਜ਼ ਡਿਮਾਂਡ ਆ ਜੀ, ਆਹ ਭਾਅ ਚ ਮਿਲਦੇ ਨਹੀਂ ਆਸੇ ਪਾਸੇ ਦੇ ਏਰੀਏ ਚ, ਸਾਰਿਆਂ ਤੋਂ ਜਾਇਜ਼ ਡਿਮਾਂਡ ਹੁੰਦੀ ਆ ਵੀਰ ਦੀ।
ਲੈ
ਚਵਾਈ ਚੈੱਕ ਕਰੋ ਜੀ, ਮੋਟੀ ਗੰਨੇ ਵਰਗੀ। ਲਓ ਜੀ, ਓਕੇ ਡਨ ਆ ਜੀ। ਚਲੋ ਜੀ, ਓਕੇ ਵੀਰੇ।
ਚੁਆਈ ਦਾ ਥੋੜੀਆਂ ਨਾ ਭਲਾ ਪਾਈ ਬੈਠੀ ਬੱਚੀ ਆ।
ਭਲਾ ਪਾ ਹੀ ਜਾਂਦਾ ਬਈ ਪਹਿਲੇ ਦੂਜੇ ਸੂਏ।
ਹਾਂ, ਮਾੜੀ ਜੇਰ ਦਿਖਾਇਆ ਵੀਰ ਬਣਾ ਅੰਦਰ।
ਜੇਰ ਦਿਖਾ ਦਿੰਨੇ, ਬਾਕੀ ਜੇਰ ਚੈੱਕ ਕਰ ਸਕਦੇ ਹੋ, ਜੇਰ ਡਨ ਆ। 45,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਵੀਰੇ। 2 ਨੰਬਰ ਵੀਰੇ, ਸੋਹਣੀ HF, ਸੂਆ ਕਿੰਨਾ ਜੀ?
ਇਹ ਓਰੀਜਨਲ ਵੀਰੇ ਦੂਜਾ ਸੂਆ,
ਕਦੋਂ, ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਇਹਦੇ 2 ਜਾਂ 3 ਦਿਨ ਬਾਕੀ ਪਏ ਆ ਵੀਰੇ।
ਤਿਆਰੀਆਂ 'ਚ ਹੀ ਹੈ ਜੀ?
ਜਮਾਂ ਤਿਆਰੀਆਂ ਜਾਂ ਮੂੰਹੋਂ ਚਾਰ ਦੰਦ ਆ ਬਾਈ, ਬੱਚਾ ਹੀ ਆ ਹਜੇ, ਦੰਦ ਪੱਟ ਕੇ ਦਿਖਾਵਾਂਗੇ ਆਪਾਂ, ਕੋਈ ਚੱਕਰ ਨਹੀਂ।
ਬੱਚਾ ਹੀ ਆ, ਠੀਕ ਆ ਜੀ। ਮੂੰਹ ਤੋਂ ਚਾਰ ਦੰਦ ਆ ਜੀ, ਬਾਕੀ ਤਿਆਰੀਆਂ 'ਚ ਹੀ ਆ, ਇੱਕ ਦੋ ਦਿਨ ਪਸ਼ੂ ਲਿਜਾ ਵੀ ਸਕਦਾ। ਕਿੰਨਾ ਪਾਜੂ ਵੀਰੇ ਦੁੱਧ?
ਲੈ
ਲਓ ਜੀ।
6 ਦੇ ਚੱਕਦੀ ਆ, 4 ਆ ਪਿਆ।
ਠੀਕ ਆ ਜੀ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਵੀ ਪਿਛਲੇ ਸੂਏ 18 ਕਿਲੋ ਵੱਛੀ ਦਾ ਚੋਇਆ ਵਾ ਮਾਲਕਾਂ ਦਾ ਪਹਿਲੇ ਸੂਏ।
ਠੀਕ ਆ ਜੀ। ਜਾਤ ਬਰੀਡ ਪੂਰੀ ਚੰਗੀ ਹੈ ਜੀ।
ਹਾਂ, ਜਾਤ ਬਰੀਡ ਬਹੁਤ ਆ।
ਠੀਕ ਹੈ ਜੀ।
ਬਾਕੀ ਲੇਵੇ ਦੇ ਹਿਸਾਬ ਨਾਲ ਬਾਈ ਐਤਕੀਂ 20 ਕਿਲੋ ਵੱਛੀ ਨੂੰ ਹੱਕ ਆ ਪਾਉਣ ਦਾ ਦੁੱਧ।
ਸਹੀ ਗੱਲ ਆ ਜੀ। ਤਿਆਰੀ ਸੋਹਣੀ ਕੀਤੀ ਆ।
ਹਾਂ,
ਹਜੇ ਦਿਨ 2-4 ਜੇ ਬਈ ਕੱਢ ਗਈ ਤਾਂ ਐਨ ਹਵਾਨਾ ਥੱਬੇ ਦਾ ਤਿਆਰ ਕਰ ਜਾਂਦਾ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਬਹਿ ਜਾ ਜਿਵੇਂ ਮਰਜੀ, ਕੋਈ ਚੱਕਰ ਹੀ ਨਹੀਂ ਲੈ।
ਸੋਹਣਾ ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਦੀ ਪੂਰੀ ਚੰਗੀ, ਜਾਤ ਬਰੀਡ ਦੀ ਪੂਰੀ ਚੰਗੀ।
ਠੰਡੀ ਇੰਨੀ ਸੀਲ ਵਾਲਾ ਮੂਹਰੇ ਦਿਖਾ ਦੇ।
ਮੋੜ ਲਿਆਈ ਵੀਰੇ, ਫੇਸ ਕੁਆਲਿਟੀ ਸੋਹਣੀ ਆ, ਠੰਡੀ ਸੀਲ ਪੂਰੀ ਆ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ ਜੀ, ਬੇਫਿਕਰ ਹੋ ਜੇ। ਦੋਨੇ ਗਾਵਾਂ ਓਕੇ ਆ ਜਮਾ ਜੀ।
ਓਕੇ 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 ਬਾਈ, ਓਕੇ।
ਠੀਕ ਆ ਵੀਰੇ।
ਹਾਂ,
ਤੇ ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ।
ਇਹ ਬਾਈ 52,000 ਚ ਮਾਨਤਾਨ ਕਰ ਦਾਂਗੇ, ਜੋੜੇ 'ਚ ਵੱਧ ਕਰ ਦਾਂਗੇ ਬਾਈ।
ਜੋੜਾ ਲੈ ਜੇ ਬਾਈ ਕੋਈ। ਠੀਕ ਆ ਜੀ। ਇਹ ਬਾਈ ਕਹਿੰਦਾ 52,000 ਰੁਪਏ ਜੋ ਮਾਣ ਤਾਣ ਕਰ ਦਾਂਗੇ ਜੀ। ਜੇ ਕੋਈ ਸੱਜਣ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਹਵਾਨੇ ਦੀ ਧੱਕ ਬੈਕ ਨੂੰ ਵੀ ਚੰਗੀ ਆ ਤੇ ਅੱਗੇ ਨੂੰ ਵੀ ਬੜੀ ਚੰਗੀ ਆ। ਮੂਹਰਲੇ ਥਾਂ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਨੂੰ ਫਿਰਦਾ ਜੀ।
ਯਾਰ ਬਹਿ ਜਿੱਧਰ ਦੀ ਮਰਜ਼ੀ ਜਾ, ਆਏ ਨਹੀਂ ਕੋਈ ਲੱਤ ਮਾਰ ਜੂ।
ਬਾਕੀ ਠੰਡੀ ਸੀਲ ਆ ਜੀ।
ਆ ਥੋੜੀ ਭਲ ਪਾਈ ਬੈਠੀ ਇੱਧਰਲੀ ਸਾਈਡ ਵੱਛੀ, ਤੈਨੂੰ ਪਤਾ
ਸਹੀ ਗੱਲ ਆ ਜੀ। ਜਮਾ ਲੈਣ ਦੇਣ ਜੀ ਵਾਲੀ ਡਿਮਾਂਡ 52,000 ਰੁਪਈਆ।
ਅਜਾ ਬੱਚੀ ਨੇ ਹੋਰ ਹੀ ਕੋਈ ਬਣ ਜਾਣਾ ਜੋ ਬੱਚਾ ਧਰ।
ਬਾਕੀ ਢਿੱਲਾ ਢੁੱਲਾਂ ਬਹੁਤ ਪਈਆਂ ਹਵਾਨੇ 'ਚ ਜੀ। ਜਿੰਨੀ ਸੇਵਾ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਲਓਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।